ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ, ਗੋਟਾ ਪੱਤੀ ਬਹੁਤ ਟ੍ਰੈਂਡਿੰਗ 'ਚ ਹੈ ਵੀ ਲੈਸ, ਪੱਲਿਆਂ ਤੇ ਵਰਕ ਵਗੈਰਾ ਲੈ ਲਓ। ਬਾਕੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ ਇਹ ਫਲਾਵਰ ਵਾਲਾ ਤੇ ਇੱਕ ਸੌ ਪੈਂਤੀ ਦਾ ਰੋਲ ਆ ਤੇ ਵੀਹ ਮੀਟਰ ਆ ਤੇ ਸਾਢੇ ਛੇ ਰੁਪਏ ਮੀਟਰ ਆਪਾਂ ਨੂੰ ਪੈ ਜਾਂਦੀ ਆ। ਜੇ ਤੁਸੀਂ ਬਰੀਕ ਔਰਗੈਂਜਾ ਦੇ ਵਰਕ 'ਚ ਲੈਣੀ ਹੈ, ਜਿਵੇਂ ਕਿ ਇਹ ਤਿੰਨ ਸੌ ਪਝੱਤਰ ਦੀ ਪੱਚੀ ਮੀਟਰ ਲੈਸ ਤੁਹਾਨੂੰ ਇੱਥੋਂ ਮਿਲ ਜੂਗੀ ਤੇ ਜਸਟ ਪੰਦਰਾਂ ਰੁਪਏ ਮੀਟਰ ਤੁਹਾਨੂੰ ਇੱਥੋਂ ਬੈਠੂਗੀ। ਵਰਕ ਹੀ ਲੱਗੂਗਾ ਵੀ ਕੱਟ ਵਰਕ ਦੇ ਨਾਲ ਤੁਹਾਡਾ ਫਲਾਵਰ ਵਰਕ ਹੋਇਆ ਹੋਇਆ, ਬਹੁਤ ਸੋਹਣੀ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਾਲੇਰਕੋਟਲੇ ਤੇ ਇੱਥੇ ਲੈਸਾਂ ਦੀ ਬਹੁਤ ਵੱਡੀ ਹੋਲਸੇਲ ਦੀ ਦੁਕਾਨ ਆ। ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਸਾਰੇ ਤੁਹਾਨੂੰ ਲੈਸਾਂ ਦਿਖਾਉਂਦੇ ਹਾਂ, ਨਾਲ ਪ੍ਰਾਈਸ ਦੱਸਦੇ ਹਾਂ ਤੇ ਸਾਰੀ ਤੁਹਾਨੂੰ ਕੁਆਂਟੀਟੀ ਦਿਖਾਉਂਦੇ ਹਾਂ ਕਿੰਨੀ ਜ਼ਿਆਦਾ ਕੁਆਂਟੀਟੀ ਆ। ਬਾਕੀ ਸਾਰਾ ਐਡਰੈਸ ਮੈਂ ਵੀਡੀਓ ਚ ਐਂਡ 'ਚ ਦੇ ਦੂੰਗਾ ਤੇ ਆਜੋ ਚੱਲਦੇ ਹਾਂ।
ਨੂੰ ਲੈਸਾਂ ਤੇ ਅੱਜ ਆਪਾਂ ਸਾਰਾ ਕਾਟਨ ਦੀਆਂ ਲੈਸਾਂ ਵਗੈਰਾ ਇੱਥੋਂ ਦਿਖਾਵਾਂਗੇ, ਜਿਹੜੀਆਂ ਕਿ ਇੱਕ ਰੁਪਏ ਤੋਂ ਸਟਾਰਟ ਹੋ ਕੇ ਜਿੰਨੀ ਮਰਜ਼ੀ ਰੇਂਜ ਤੱਕ ਤੁਸੀਂ ਇੱਥੇ ਲੈ ਸਕਦੇ ਹੋ। ਤੇ ਇੱਥੇ ਹਰ ਇੱਕ ਕਲਰ ਦੀ, ਹਰ ਇੱਕ ਡਿਜ਼ਾਈਨ ਦੀ ਤੁਹਾਨੂੰ ਲੈਸ ਅਵੇਲੇਬਲ ਆ ਤੇ ਈਜ਼ੀਲੀ ਮਿਲ ਜੂਗੀ। ਤੇ ਬਾਕੀ ਇਹਦਾ ਐਡਰੈਸ ਵਗੈਰਾ ਮੈਂ ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਮੈਂਸ਼ਨ ਕਰ ਦਾਂਗੀ ਤੇ ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਲੈਸਾਂ, ਜਿਵੇਂ ਕਿ ਆਹ ਵਾਲੀਆਂ। ਪਹਿਲਾਂ ਆਪਾਂ ਪਾਈਪਿੰਗਾਂ ਤੋਂ ਸਟਾਰਟ ਕਰਦੇ ਹਾਂ। ਜਿਵੇਂ ਕਿ ਇਹ ਪੱਚੀ ਰੁਪਏ ਦਾ ਪੂਰਾ ਰੋਲ ਪੈ ਰਿਹਾ ਆਪਾਂ ਨੂੰ ਤੇ ਇਹਦੇ ਵਿੱਚ ਤੁਹਾਨੂੰ ਕਲਰ, ਸਭ ਦੇ ਕਲਰ ਅਵੇਲੇਬਲ ਹੋਣਗੇ, ਜਿੰਨੇ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਦੇਖ ਸਕਦੇ ਹੋ ਸਾਰੇ ਪਾਈਪਿੰਗਾਂ ਦੇ ਹੀ ਕਲਰ ਪਏ ਨੇ ਤੇ ਇਹ ਲਗਭਗ ਤੁਹਾਨੂੰ ਇੱਕ ਡੇਢ ਕੁ ਰੁਪਏ ਦੀ ਵੀ ਬੈਠ ਜਾਂਦੀ ਹੈ ਤੇ ਇਹਦੇ ਵਿੱਚ ਅਠਾਰਾਂ ਮੀਟਰ ਹੁੰਦੀ ਹੈ ਤੇ ਪੱਚੀ ਰੁਪਏ ਦਾ ਇਹ ਰੋਲ ਹੈ ਜੀ। ਉਸ ਤੋਂ ਬਾਅਦ ਜਿਵੇਂ ਆਹ ਸਾਰੇ ਦੇ ਕਲਰ ਪਏ ਨੇ। ਉਸ ਤੋਂ ਬਾਅਦ ਜਿਵੇਂ ਕਿ ਆ ਵੀ ਅਠਾਰਾਂ ਮੀਟਰ ਦਾ ਹੋਊਗਾ ਰੋਲ ਜੀ ਪੂਰਾ ਤੁਹਾਨੂੰ। ਤੇ ਬਾਕੀ ਇਹਦਾ ਪ੍ਰਾਈਸ, ਲੱਡੂ ਲੈਸ ਬੋਲਦੇ ਆ, ਤੇ ਇਹਦਾ ਪ੍ਰਾਈਸ ਇਹਦਾ ਪ੍ਰਾਈਸ ਕੀ ਪਊਗਾ ਜੀ?
ਇਹਦਾ ਪ੍ਰਾਈਸ ਨਹੀਂ ਸਾਨੂੰ ਪਤਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਹ ਵਾਲਾ ਰੋਲ ਪਚਾਸੀ ਦਾ ਨੂੰ ਇਹ ਵਾਲੀ ਲੈਸ ਆ ਜਿਹੜੀ ਪੈ ਜੂਗੀ। ਇਹਨੂੰ ਤੁਸੀਂ ਪਾਈਪਿੰਗ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ ਤੇ ਨਾਰਮਲ ਤੁਸੀਂ ਕੋਈ ਡਿਜ਼ਾਈਨਿੰਗ ਵਗੈਰਾ ਕਰਨੀ ਹੈ, ਉਹਦੇ ਲਈ ਵੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਕਲਰ ਵਗੈਰਾ ਤੁਸੀਂ ਦੇਖ ਲਓ, ਹਰੇਕ ਕਲਰ ਇਹਨਾਂ ਕੋਲੇ ਅਵੇਲੇਬਲ ਆ। ਤੇ ਉਸ ਤੋਂ ਬਾਅਦ ਨੈਕਸਟ ਜਿਵੇਂ ਆਹ ਵਾਲੀਆਂ ਲੈਸਿਸ ਆ ਗਈਆਂ, ਇਹ ਪਚਾਨਵੇਂ ਦਾ ਜਿਹੜਾ ਰੋਲ ਆ ਤੁਹਾਨੂੰ ਪਏਗਾ ਤੇ ਇਹਨੂੰ ਵੀ ਤੁਸੀਂ ਪਾਈਪਿੰਗ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਜੇ ਤੁਸੀਂ ਕੋਈ ਲੈਸ ਵਗੈਰਾ ਤੇ ਵਰਕ ਕਰਨਾ ਤਾਂ ਉਹਦੇ ਰਿਲੇਟਡ ਵੀ ਇਹਨੂੰ ਯੂਜ਼ ਕਰ ਸਕਦੇ ਹੋ ਤੇ ਇਹ ਵੀ ਤੁਹਾਨੂੰ ਪੰਜ ਰੁਪਏ ਮੀਟਰ ਪਊਗੀ। ਤੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਕਲਰ ਵਗੈਰਾ ਇਹਨਾਂ ਕੋਲ ਅਵੇਲੇਬਲ ਨੇ। ਉਸ ਤੋਂ ਬਾਅਦ ਜਿਵੇਂ ਆ ਨੀਚੇ ਆ ਗਈਆਂ ਇੱਕ ਸੌ ਦਸ।
ਵਨ ਟਵੰਟੀ ਹੈ, ਵਨ ਟੈਨ ਵਾਲੀ ਮਿਕਸ ਨੇ ਇਹਦੇ ਵਿੱਚ।
ਓਕੇ,
ਵਨ ਟੈਨ ਵਾਲੀ ਐਂਡ ਵਨ ਟਵੰਟੀ ਆ।
ਠੀਕ ਆ। ਜਿਵੇਂ ਕਿ ਆਹ ਵਾਲੇ ਰੋਲ ਨੇ, ਇਹ ਕੋਈ ਇੱਕ ਸੌ ਦਸ ਦਾ, ਕੋਈ ਇੱਕ ਸੌ ਵੀਹ ਦਾ, ਠੀਕ ਆ ਜੀ। ਤੇ ਇਹ ਵੀ ਤੁਹਾਨੂੰ
ਕਿੰਨੇ ਮੀਟਰ ਹੁੰਦੀ ਹੈ ਨਾ? ਵੀਹ ਮੀਟਰ ਸਾਰਿਆਂ 'ਚ।
ਵੀਹ ਮੀਟਰ ਦਾ ਜਿਹੜਾ ਰੋਲ ਆ ਉਹ ਮਿਲ ਜੂਗਾ ਜੀ। ਤੇ ਤੁਸੀਂ ਮੀਟਰ ਚ ਲਏਂਗੇ ਉਹ ਤੁਹਾਨੂੰ ਥੋੜੀ ਜਿਹੀ ਮਹਿੰਗੀ ਪਊਗੀ, ਜੇ ਤੁਸੀਂ ਪੂਰਾ ਰੋਲ ਲਏਂਗੇ ਉਹ ਤੁਹਾਨੂੰ ਸਸਤਾ ਪਊਗਾ। ਤੇ ਰੋਲ ਦੇ ਵਿੱਚ ਇਹ ਤੁਹਾਨੂੰ ਛੇ ਰੁਪਏ ਪ੍ਰਤੀ ਮੀਟਰ ਪੈ ਜੂਗੀ ਜੀ। ਬਾਕੀ ਇਹਦੇ ਵਿੱਚ ਵੀ ਤੁਸੀਂ ਕਲਰ ਡਿਜ਼ਾਈਨ ਵਗੈਰਾ ਦੇਖ ਸਕਦੇ ਹੋ, ਅਲੱਗ-ਅਲੱਗ ਪਏ ਨੇ ਜੀ, ਬਹੁਤ ਵੈਰਾਈਟੀ ਇਹਨਾਂ ਕੋਲੇ।
ਜਿਵੇਂ ਕਿ ਆਹ ਵਾਲਾ ਕਲਰ ਦੇਖ ਸਕਦੇ ਹੋ, ਥੋੜਾ ਜਿਹਾ ਆਪਣਾ ਵੱਡੇ ਦੇ ਵਿੱਚ ਆ ਗਿਆ। ਇਹਦਾ ਵੀ ਉਹੀ ਇੱਕ ਸੌ ਤੀਹ ਤੱਕ ਦਾ ਤੁਹਾਨੂੰ ਰੋਲ ਹੋਊਗਾ ਜੀ। ਇਹਦੇ ਵਿੱਚ ਵੀ ਵੀਹ ਮੀਟਰ, ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਦਾ ਰੋਲ ਹੈ ਤੇ ਇਹਦੇ ਵਿੱਚ ਵੀ ਵੀਹ ਮੀਟਰ ਆ ਜੀ।
ਕਿੰਨੇ ਮੀਟਰ? ਵੀਹ ਮੀਟਰ।
ਵੀਹ ਮੀਟਰ, ਸਾਰੇ ਰੋਲਾਂ 'ਚ ਵੀਹ ਮੀਟਰ ਹੀ ਹੈ ਇੱਥੇ ਜਿਹੜੀ ਹੈਗੀ ਆ। ਤੇ ਇਹ ਤੁਹਾਨੂੰ ਸਾਢੇ ਕੁ ਸੱਤ ਰੁਪਏ ਪ੍ਰਤੀ ਮੀਟਰ ਪੈਂਦੀ ਹੈ ਜੀ। ਇਹਦੇ ਵਿੱਚ ਵੀ ਕਲਰ ਵਗੈਰਾ ਤੁਹਾਨੂੰ ਸਾਰੇ ਮਿਲ ਜਾਣਗੇ। ਦੇਖ ਸਕਦੇ ਹੋ ਤੁਸੀਂ ਕਿੰਨੇ ਕਲਰ ਨੇ ਇਹਦੇ ਵਿੱਚ, ਤੇ ਤੁਸੀਂ ਕੋਈ ਵੀ ਕਲਰ ਮੈਚਿੰਗ ਕਰਕੇ ਆਪਦੇ ਸੂਟ ਨਾਲ ਇਹਨਾਂ ਤੋਂ ਲੈ ਸਕਦੇ ਹੋ। ਤੇ ਬਾਕੀ ਅਲੱਗ-ਅਲੱਗ ਡਿਜ਼ਾਈਨ ਵੀ ਬਹੁਤ ਤਰ੍ਹਾਂ ਦੇ ਹੋ, ਜਿਵੇਂ ਕਿ ਫਲਾਵਰ ਵਾਲਾ ਬਹੁਤ ਸੋਹਣਾ ਡਿਜ਼ਾਈਨ ਲੱਗਦਾ। ਇਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਤੁਸੀਂ ਯੂਜ਼ ਕਰ ਸਕਦੇ ਹੋ ਸੂਟ ਦੇ ਉੱਤੇ, ਤੇ ਅੱਜ ਕੱਲ੍ਹ ਇਹਦਾ ਟ੍ਰੈਂਡ ਵੀ ਬਹੁਤ ਹੈ। ਤੇ ਤੁਹਾਨੂੰ ਇੱਕ ਸੌ ਅੱਸੀ ਰੁਪਏ ਦਾ ਵੀਹ ਮੀਟਰ ਦਾ ਰੋਲ ਆ ਜਿਹੜਾ ਪੈ ਜਾਂਦਾ ਜੀ, ਤੇ ਨੌ ਰੁਪਏ ਮੀਟਰ ਪੈਂਦੀ ਆ। ਬਾਕੀ ਡਿਜ਼ਾਈਨ ਦੇ ਅਕੋਰਡਿੰਗ ਅਕੋਰਡਿੰਗ ਥੋੜ੍ਹਾ ਜਿਹਾ ਪ੍ਰਾਈਸ ਦਾ ਵੀ ਉੱਤੇ ਨੀਚੇ ਹੋਈ ਜਾਂਦਾ ਜੀ। ਤੇ ਬਾਕੀ ਹੁਣ ਆ ਜੁਆਇੰਟ ਹੋ ਗਈ ਆ ਜਿੱਦਾਂ ਦੇਖੋ,
ਇਹ ਇੱਕ ਸੌ ਵੀਹ ਪੈ ਜੂਗਾ ਤੁਹਾਨੂੰ।
ਇਹ ਇੱਕ ਸੌ ਵੀਹ ਦਾ ਵੀਹ ਵੀਹ ਮੀਟਰ ਹੀ ਹੋਊਗੀ। ਜਿੰਨੇ ਵੀ ਤੁਸੀਂ ਕਾਟਨ ਦੀਆਂ ਲੈਸਸ ਲਏਗੇ, ਹਰੇਕ ਰੋਲ ਦੇ ਵਿੱਚ ਵੀਹ ਮੀਟਰ ਹੀ ਮਿਲੇਗੀ ਤੁਹਾਨੂੰ, ਤੇ ਇਹ ਛੇ ਰੁਪਏ ਮੀਟਰ ਤੁਹਾਨੂੰ ਪੈ ਜਾਏਗੀ। ਬਾਕੀ ਆ ਸਾਰੀਆਂ ਜੁਆਇੰਟ ਦੇ ਕਲਰ ਪਏ ਨੇ, ਜਿੱਦਾਂ ਮਰਜ਼ੀ ਤੁਸੀਂ ਆਪਦਾ ਸੂਟ ਨੂੰ ਤਿਆਰ ਕਰ ਸਕਦੇ ਹੋ। ਤੁਸੀਂ ਦੋ ਲੈਸਾਂ ਦੀ ਮੈਚਿੰਗ ਕਰਕੇ ਲਾਉਣਾ ਸੂਟ ਤੇ ਤੁਸੀਂ ਉਹ ਵੀ ਲਾ ਸਕਦੇ ਹੋ। ਤੇ ਬਾਕੀ ਤੁਸੀਂ ਆ ਜਿਗ ਜੈਗ ਪੈਟਰਨ ਦੇਖ ਸਕਦੇ ਹੋ। ਤੇ
ਇਹ ਸੱਤਰ ਦਾ, ਇਹ ਡਬਲ ਕਲਰ ਵਾਲਾ ਹੈ।
ਓਕੇ,
ਨਾਲ ਬਰਾਬਰ ਦਾ।
ਇਹ ਸੱਤਰ ਤੋਂ ਪੰਜਾਹ ਤੋਂ ਸੱਤਰ ਦਾ ਰੋਲ ਹੈ ਤੁਹਾਨੂੰ। ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ। ਸ਼ੇਡ ਹੈ ਇਹਦੇ ਵਿੱਚ ਡਬਲ ਵਾਈਟ ਦਾ ਟੱਚ ਦਿੱਤਾ ਹੋਇਆ, ਜਿਵੇਂ ਕਿ ਕੋਈ ਆਪਾਂ ਡਿਜ਼ਾਈਨਿੰਗ ਵਗੈਰਾ ਕਰਨੀ ਆ।
ਇਹਦੇ ਵਿੱਚ ਸਿੰਗਲ ਕਲਰ ਵੀ ਮਿਲ ਜਾਣਗੇ ਪੈਂਤੀ ਦਾ।
ਇਹਦੇ ਵਿੱਚ ਸਿੰਗਲ ਕਲਰ ਵੀ ਨੇ ਹੈਗੇ ਨੇ, ਉਹ ਪੈਂਤੀ ਦਾ ਰੋਲ ਆ। ਤੇ ਬਾਕੀ ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੈਰਾਈਟੀ ਹੈ ਇੱਥੇ ਕਾਟਨ ਦੀਆਂ ਲੈਸਸ ਦੇ ਵਿੱਚ, ਕਿਉਂਕਿ ਕੱਲੀ ਕੱਲੀ ਤੁਹਾਨੂੰ ਨਹੀਂ ਦਿਖਾ ਸਕਦੇ। ਜੇ ਕਿ ਕੱਲੀ ਕੱਲੀ ਦਿਖਾਵਾਂਗੇ ਤਾਂ ਬਹੁਤ ਹੀ ਟਾਈਮ ਲੱਗ ਜਾਊਗਾ, ਕਿਉਂਕਿ ਇਹਨਾਂ ਕੋਲ ਡਿਜ਼ਾਈਨ ਹੀ ਇੰਨੇ ਨੇ ਕਿ ਆਪਾਂ ਪੂਰੀ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੇ। ਤੇ ਬਾਕੀ ਆ ਸਾਰੀਆਂ ਮਲਟੀ ਕਲਰ ਦੀਆਂ ਲੈਸਿਸ ਪਈਆਂ ਨੇ, ਇਹ ਵੀ ਕੋਈ ਇੱਕ ਸੌ ਵੀਹ, ਕੋਈ ਇੱਕ ਸੌ ਤੀਹ, ਅਲੱਗ-ਅਲੱਗ ਰੋਲ ਦਾ ਜਿਹੜਾ ਰੇਟ ਹੈ। ਤੇ ਬਾਕੀ ਤੁਸੀਂ ਹਰੇਕ ਰੋਲ ਦੇ ਵਿੱਚ ਵੀਹ ਮੀਟਰ ਹੋਊਗੀ। ਤੇ ਬਾਕੀ ਆ ਦੇਖੋ ਜੁਆਇੰਟ ਦੇ ਵਿੱਚ ਕਿੰਨਾ ਸੋਹਣਾ ਡਿਜ਼ਾਈਨ ਦੇਖੋ। ਆਹ ਵਾਲੇ ਡਿਜ਼ਾਈਨ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਕਲਰ ਨੇ ਜਿਹੜੇ ਮਿਲ ਜਾਣਗੇ, ਜਿਵੇਂ ਕਿ ਆ ਸਕਿਨ ਕਲਰ ਹੋ ਗਿਆ, ਯੈਲੋ ਕਲਰ ਹੋ ਗਿਆ, ਰਾਣੀ ਕਲਰ ਹੋ ਗਿਆ, ਮਹਿਰੂਨ ਹੋ ਗਿਆ, ਅਲੱਗ-ਅਲੱਗ ਕਲਰ ਦੇ, ਜਿਵੇਂ ਕਿ ਪਿੰਕ ਕਲਰ ਹੋ ਗਿਆ, ਸਾਰੀ ਸ਼ੇਡ ਮਿਲ ਜੂਗੀ। ਤੇ ਦੋ ਸੌ ਪੰਜਾਹ ਦਾ ਰੋਲ ਆ ਤੇ ਇਹਦੇ ਵਿੱਚ ਵੀ ਵੀਹ ਮੀਟਰ ਹੈ, ਤੇ ਜਿਹੜੀ ਕਿ ਤੁਹਾਨੂੰ ਪਰ ਮੀਟਰ ਦੇ ਹਿਸਾਬ ਨਾਲ ਪਊਗੀ, ਸਾਢੇ ਕੁ ਬਾਰਾਂ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪਊਗੀ। ਤੇ ਇਹ ਬਿਲਕੁਲ ਨਵਾਂ ਹੀ ਡਿਜ਼ਾਈਨ ਆ।
ਉਹ ਨਿਊ ਆ।
ਬਾਕੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ ਇਹ ਫਲਾਵਰ ਵਾਲਾ, ਤੇ ਇੱਕ ਸੌ ਪੈਂਤੀ ਦਾ ਰੋਲ ਆ ਤੇ ਵੀਹ ਮੀਟਰ ਆ, ਤੇ ਸਾਢੇ ਕੁ ਛੇ ਰੁਪਏ ਮੀਟਰ ਆਪਾਂ ਨੂੰ ਪੈ ਜਾਂਦੀ ਆ। ਤੇ ਇਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਯੂਜ਼ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਆਪਣੇ ਸੂਟ ਵਗੈਰਾ ਤੇ ਫਲਾਵਰ ਕੱਟ ਕੇ ਵੀ ਲਗਾਉਣਾ, ਉਸ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਇਹਦਾ ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਬਣਾ ਸਕਦੇ ਹੋ, ਬਸ ਆਪਦੇ ਦਿਮਾਗ ਤੋਂ ਸੋਚ ਕੇ। ਬਾਕੀ ਇਹਦੇ ਵਿੱਚ ਵੀ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ। ਨਿਊ ਸ਼ੇਡ ਜਿਹੜੇ ਚੱਲ ਰਹੇ ਨੇ ਅੱਜ ਕੱਲ੍ਹ, ਉਹ ਵੀ ਕਲਰ ਇੱਥੇ ਅਵੇਲੇਬਲ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਇੱਥੋਂ ਬਾਈ ਕਰ ਸਕਦੇ ਹੋ, ਪਰ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ।
ਠੀਕ ਆ। ਬਾਕੀ ਕੋਈ ਲਿਮਟ ਨਹੀਂ ਹੈਗੀ ਵੀ ਤੁਸੀਂ ਇੰਨਾ ਹੀ ਸਟਾਕ ਲੈਣਾ, ਇੰਨਾ ਹੀ ਉਹ ਕਰਨਾ। ਜਿੰਨੇ ਤੁਹਾਡੀ ਚਾਹੀਦੀ ਆ ਕੁਆਂਟੀਟੀ ਤੁਹਾਨੂੰ, ਤੁਸੀਂ ਓਨੀ ਇੱਥੋਂ ਬਾਈ ਕਰ ਸਕਦੇ ਹੋ। ਆਪਦਾ ਕੰਮ ਵੀ ਸਟਾਰਟ ਕਰ ਸਕਦੇ ਹੋ। ਤੁਸੀਂ ਇੱਥੋਂ ਸਿਰਫ ਹਜ਼ਾਰ ਰੁਪਏ ਤੋਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਜੇ ਕਿਸੇ ਨੇ ਘਰੇ ਵੀ ਆਪਦੀਆਂ ਲੈਸਾਂ ਵਗੈਰਾ ਰੱਖਣੀਆਂ ਨੇ ਤਾਂ ਤੁਸੀਂ ਇੱਥੋਂ ਹਜ਼ਾਰ ਰੁਪਏ ਦੀਆਂ ਵੀ ਤੁਹਾਡੀਆਂ ਬਹੁਤ ਜ਼ਿਆਦਾ ਲੈਸਾਂ ਆ ਜਾਣਗੀਆਂ। ਤੁਸੀਂ ਇੱਕ ਵਾਰ ਆਪਣਾ ਕੰਮ ਸਟਾਰਟ ਕਰੋ ਤੇ ਉਸ ਤੋਂ ਬਾਅਦ ਤਾਂ ਚਲੋ ਅੱਗੇ ਅੱਗੇ ਬੰਦਾ ਹੋਰ ਵਧੀ ਜਾਂਦਾ। ਤੇ ਬਾਕੀ ਹੁਣ ਤੁਹਾਨੂੰ ਵੈਰਾਈਟੀ ਦਿਖਾਉਂਦੇ ਆਪਾਂ ਵਾਈਟ ਲੈਸਾਂ ਵੱਲ। ਵਾਈਟ ਲੈਸਾਂ ਵੀ ਇਹਨਾਂ ਕੋਲ ਬਹੁਤ ਸਾਰੀਆਂ ਅਵੇਲੇਬਲ ਨੇ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹੁਣ ਇਹਨਾਂ ਕੋਲ ਕਿੰਨੀ ਵੈਰਾਈਟੀ ਪਈ ਆ ਜਿਹੜੀ ਕਿ ਵਾਈਟ ਲੈਸਸ ਦੇ ਵਿੱਚ ਆ, ਜਿਹੜੀ ਕਿ ਪਚਾਸੀ ਤੋਂ ਸਟਾਰਟ ਹੋ ਜਾਂਦੀ ਹੈ ਤੇ ਡਿਜ਼ਾਈਨ ਦੇ ਅਕੋਰਡਿੰਗ ਇਹਨਾਂ ਦਾ ਪ੍ਰਾਈਸ ਆ ਜਿਹੜਾ ਵੱਧਦਾ ਜਾਂਦਾ ਤੇ ਦੋ ਸੌ ਪੰਜਾਹ ਤੱਕ ਇਹਨਾਂ ਕੋਲੇ ਅਵੇਲੇਬਲ ਨੇ ਵਾਈਟ ਲੈਸਸ ਦੇ ਵਿੱਚ। ਬਾਈ ਚਾਂਸ ਜੇ ਕਦੇ ਕੋਈ ਇਦਾਂ ਹੈ ਜਿਵੇਂ ਤੁਹਾਨੂੰ ਕਲਰ ਨਹੀਂ ਮੈਚ ਹੋਇਆ ਤਾਂ ਤੁਸੀਂ ਇੱਥੋਂ ਵੀ ਯੂਜ਼ ਕਰ ਸਕਦੇ ਹੋ। ਵੈਸੇ ਅੱਜ ਕੱਲ੍ਹ ਤਾਂ ਵਾਈਟ ਲੈਸਾਂ ਦਾ ਹੀ ਬਹੁਤ ਟ੍ਰੈਂਡ ਆ, ਅਗਲਾ ਹਰੇਕ ਸੂਟ ਤੇ ਵਾਈਟ ਲੈਸਾਂ ਨਾਲ ਹੀ ਡਿਜ਼ਾਈਨ ਕਰਦਾ। ਬਾਕੀ ਉਸ ਤੋਂ ਨੀਚੇ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਔਰਗੈਂਜਾ ਦੀ ਲੈਸ ਹੋ ਗਈ ਤੇ ਇਹ ਸਾਢੇ ਛੇ ਸੌ ਦਾ ਰੋਲ ਆ। ਤੁਹਾਨੂੰ ਰੋਲ ਦੇ ਵਿੱਚ ਇਹ ਪੈਂਤੀ ਰੁਪਏ ਮੀਟਰ ਪਏਗੀ। ਵੈਸੇ ਤਾਂ ਇਹ ਬਾਹਰ ਬਹੁਤ ਕੋਸਟਲੀ ਆ, ਜਿਵੇਂ ਕਿ ਇੱਕ ਸੌ ਪੰਜਾਹ ਪਰ ਮੀਟਰ ਦੇ ਹਿਸਾਬ ਨਾਲ ਇਹਨਾਂ ਨੂੰ ਸੇਲ ਕਰਦੇ ਆ, ਪਰ ਇੱਥੇ ਤੁਹਾਨੂੰ ਬਹੁਤ ਸਸਤੀ ਪੈ ਜੂਗੀ। ਇਹ ਤੁਸੀਂ ਰੋਲ ਪੂਰਾ ਬਾਈ ਕਰਨਾ ਹੋਊਗਾ ਤਾਂ ਤੁਹਾਨੂੰ ਸਸਤੀ ਪਊਗੀ ਜੀ। ਆਹ ਦੇਖੋ ਬਾਕੀ ਕਿਵੇਂ ਜਿਵੇਂ ਕਿ ਇਹਦਾ ਵੀ ਬਹੁਤ ਸੋਹਣੀ ਐਮਬ੍ਰੋਇਡਰੀ ਆ, ਜਦ ਤੁਸੀਂ ਸੂਟ ਤੇ ਲਗਾਏਂਗੇ ਇਦਾਂ ਹੀ ਲੱਗੂ ਜਿਵੇਂ ਤੁਸੀਂ ਵਰਕ ਕਰਿਆ ਹੋਇਆ। ਬਹੁਤ ਫਿਨਿਸ਼ਿੰਗ ਆ ਲੈਸ ਦੇ ਵਿੱਚ ਤੇ ਜਿਵੇਂ ਦਾ ਮਰਜ਼ੀ ਡਿਜ਼ਾਈਨ ਤੁਸੀਂ ਇਹਦੇ ਨਾਲ ਵੀ ਤਿਆਰ ਕਰ ਸਕਦੇ ਹੋ। ਬਾਕੀ ਜੁਆਇੰਟ ਲੈਸਾਂ ਦੇ ਹੋਰ ਵੀ ਡਿਜ਼ਾਈਨ ਪਏ ਨੇ, ਜਿਵੇਂ ਕਿ ਆ ਮਲਟੀ ਦੇ ਵਿੱਚ ਹੋ ਗਿਆ, ਇਹ ਤੁਹਾਨੂੰ ਸੱਤ ਸੌ ਪੰਜਾਹ ਦਾ ਰੋਲ ਪਊਗਾ ਤੇ ਇਹਦੇ ਵਿੱਚ ਅਠਾਰਾਂ ਮੀਟਰ ਹੋਊਗੀ। ਮੈਂ ਬਾਰ-ਬਾਰ ਕਹਿ ਰਹੀ ਹਾਂ, ਜੇ ਕਿਸੇ ਨੇ ਆਪਣਾ ਕੰਮ ਸਟਾਰਟ ਕਰਨਾ ਤਾਂ ਤੁਸੀਂ ਇੱਥੋਂ ਹਜ਼ਾਰ ਪੰਦਰਾਂ ਸੌ ਤੋਂ ਵੀ ਆਪਣਾ ਕੰਮ ਸਟਾਰਟ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਬਹੁਤ ਕੁਆਂਟੀਟੀ ਇੱਥੋਂ ਮਿਲ ਜੂਗੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ। ਜੇ ਤੁਸੀਂ ਬਰੀਕ ਔਰਗੈਂਜਾ ਦੇ ਵਰਕ 'ਚ ਲੈਣੀ ਹੈ, ਜਿਵੇਂ ਕਿ ਇਹ ਤਿੰਨ ਸੌ ਪਝੱਤਰ ਦੀ ਪੱਚੀ ਮੀਟਰ ਲੈਸ ਤੁਹਾਨੂੰ ਇੱਥੋਂ ਮਿਲ ਜੂਗੀ ਤੇ ਜਸਟ ਪੰਦਰਾਂ ਰੁਪਏ ਮੀਟਰ ਤੁਹਾਨੂੰ ਇੱਥੋਂ ਬੈਠੂਗੀ। ਬਾਕੀ ਇਹਦੇ ਵਿੱਚ ਦੇਖੋ ਇੱਕ ਬਰੀਕ ਦੇ ਵਿੱਚ ਵੀ ਪਈ ਆ, ਇਹਦੀ ਰੇਂਜ ਹੋਰ ਘੱਟ ਜੂਗੀ ਇਹਦੇ ਨਾਲੋਂ ਕਿਉਂਕਿ ਇਹ ਜ਼ਿਆਦਾ ਬਰੀਕ ਆ ਤੇ ਇਹਦੇ ਵਿੱਚ ਰੋਲ ਦੇ ਵਿੱਚ ਸਤਾਈ ਮੀਟਰ ਹੋਊਗੀ। ਤੇ ਉਸ ਤੋਂ ਬਾਅਦ ਅਲੱਗ-ਅਲੱਗ ਵੈਰਾਈਟੀ ਇੱਥੇ ਬਹੁਤ ਪਈ ਆ, ਜਿਵੇਂ ਕਿ ਆਹ ਵਾਲਾ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਚਾਰ ਸੌ ਦਾ ਰੋਲ ਪਊਗਾ ਤੇ ਇਹ ਵੀ ਸੂਟ ਤੇ ਲੱਗੀ ਹੋਈ ਬਹੁਤ ਸੋਹਣੀ ਲੱਗੂਗੀ। ਇੱਕ ਤਰ੍ਹਾਂ ਦਾ ਵਰਕ ਹੀ ਲੱਗੂਗਾ ਵੀ ਕੱਟ ਵਰਕ ਦੇ ਨਾਲ ਤੁਹਾਡਾ ਫਲਾਵਰ ਵਰਕ ਹੋਇਆ ਹੋਇਆ, ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਇਹ ਵਾਲੀ ਲੈਸ ਨੂੰ ਵੀ। ਤੇ ਇਹਦੇ ਵਿੱਚ ਵੀ ਤੁਸੀਂ ਕਲਰ ਤੇ ਡਿਜ਼ਾਈਨ ਦੇਖ ਸਕਦੇ ਹੋ ਕਿੰਨੇ ਕੁ ਅਵੇਲੇਬਲ ਨੇ ਇੱਥੇ। ਬਹੁਤ ਹੀ ਕਲਰ ਡਿਜ਼ਾਈਨ ਅਲੱਗ-ਅਲੱਗ ਤਰ੍ਹਾਂ ਦਾ ਹਰੇਕ ਤੁਹਾਨੂੰ ਇੱਥੇ ਮਿਲ ਜੂਗਾ। ਬਹੁਤ ਹੀ ਡਿਜ਼ਾਈਨ ਤੇ ਕਲਰ ਇੱਥੇ ਅਵੇਲੇਬਲ ਨੇ। ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ ਗੋਟਾ ਪੱਤੀ ਬਹੁਤ ਟ੍ਰੈਂਡਿੰਗ 'ਚ ਹੈ ਵੀ ਲੈਸ, ਪੱਲਿਆਂ ਤੇ ਵਰਕ ਵਗੈਰਾ ਲਈ ਲੋਕ ਇੱਥੇ ਲਗਾ ਰਹੇ ਨੇ ਤੇ ਇਹਦੇ ਵਿੱਚ ਵੀ ਤੁਹਾਨੂੰ ਕਲਰ ਵਗੈਰਾ ਬਹੁਤ ਮਿਲ ਜਾਣਗੇ। ਤੇ ਜਿਹੜਾ ਕਿ ਇਹ ਸੱਤਰ ਰੁਪਏ ਦਾ ਤੁਹਾਨੂੰ ਨੌ ਮੀਟਰ ਦਾ ਰੋਲ ਮਿਲ ਜੂ, ਜਿਹੜੀ ਕਿ ਤੁਹਾਨੂੰ ਸਾਢੇ ਸੱਤ ਮੀਟਰ ਦੇ ਦੇ ਵਿੱਚ ਬੈਠੂਗੀ। ਇਹਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਕਿੰਨੇ ਕਲਰ ਵਗੈਰਾ ਅਵੇਲੇਬਲ ਨੇ, ਮਲਟੀ ਦੇ ਵਿੱਚ ਵੀ ਹੈ ਤੇ ਬਾਕੀ ਹਰੇਕ ਕਲਰ ਤੁਹਾਨੂੰ ਇੱਥੇ ਮਿਲ ਜਾਊਗਾ ਤੇ ਨੌ ਮੀਟਰ ਦੀ ਪੈਕਿੰਗ ਮਿਲੂਗੀ ਜੀ।
ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨੇ ਕਲਰ ਡਿਜ਼ਾਈਨ ਤਾਂ ਬਹੁਤ ਜ਼ਿਆਦਾ ਨੇ ਲੈਸਾਂ ਦੇ ਕਿ ਆਪਾਂ ਇੰਨਾ ਸਾਰਾ ਕਵਰ ਵੀ ਨਹੀਂ ਕਰ ਸਕਦੇ। ਬਾਕੀ ਆ ਉਹੀ ਔਰਗੈਂਜਾ ਦੀਆਂ ਆ ਗਈਆਂ ਆਪਣੇ ਕੋਲੇ ਲੈਸਾਂ। ਤੇ ਉਸ ਤੋਂ ਬਾਅਦ ਜਿਵੇਂ ਕਿ ਆ ਸਿੱਪੀ ਵਰਕ ਦੇ ਵਿੱਚ ਥੋੜ੍ਹਾ ਜਿਹਾ ਮਿਰਰ ਵਰਕ ਦੇ ਵਿੱਚ ਤੁਹਾਨੂੰ ਮਿਲ ਜੂਗੀ, ਫੁਲਕਾਰੀ ਟੱਚ ਆ, ਇਹ ਤਿੰਨ ਸੌ ਦਸ ਦੀ ਹੋਊਗੀ, ਜਿਵੇਂ ਕਿ ਨੌਂ ਮੀਟਰ ਹੈ ਇਹ ਜੀ। ਬਾਕੀ ਇਹ ਰੇਟ ਤੁਹਾਨੂੰ ਰੋਲ 'ਚ ਪਊਗਾ, ਜੇ ਤੁਸੀਂ ਮੀਟਰਾਂ ਦੇ ਹਿਸਾਬ ਨਾਲ ਲਓਗੇ ਤਾਂ ਤੁਹਾਨੂੰ ਥੋੜ੍ਹੀ ਜਿਹੀ ਕੋਸਟਲੀ ਪਊਗੀ। ਬਾਕੀ ਜੇ ਤੁਸੀਂ ਰੋਲ ਲਏਂਗੇ ਤਾਂ ਤੁਹਾਨੂੰ ਇਹ ਰੇਟ ਪਊਗਾ। ਤੇ ਇਹਦੇ ਵਿੱਚ ਵੀ ਤੁਸੀਂ ਕਲਰ ਵਗੈਰਾ ਡਿਜ਼ਾਈਨ ਦੇਖ ਸਕਦੇ ਹੋ, ਜਿਵੇਂ ਕਿ ਆ ਮਲਟੀ 'ਚ ਪਿਆ ਦੇਖੋ ਜੀ, ਜਿਵੇਂ ਕਿ ਜਾਗੋ ਵਗੈਰਾ ਲਈ ਸੂਟ ਰੈਡੀ ਕਰਨਾ ਤਾਂ ਬਹੁਤ ਸੋਹਣੀ ਲੱਗੂ। ਤੇ ਪੈਂਤੀ ਕੁ ਰੁਪਏ ਮੀਟਰ ਪੈਂਦੀ ਹੈ ਤੁਹਾਨੂੰ ਰੋਲ ਦੇ ਵਿੱਚ। ਇਹਦੇ ਵਿੱਚ ਦੇਖੋ ਕਲਰ, ਡਬਲ ਸ਼ੇਡ ਕਲਰ ਵੀ ਪਏ ਨੇ, ਸਿੰਗਲ ਵੀ ਪਿਆ, ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਇੱਥੇ ਪਏ ਨੇ। ਤੇ ਬਾਕੀ ਸਾਰੇ ਕਲਰ ਤੁਹਾਨੂੰ ਇੱਥੋਂ ਮਿਲ ਜਾਣਗੇ, ਜਿਹੜਾ ਵੀ ਕਲਰ ਤੁਸੀਂ ਚਾਹੁੰਦੇ ਹੋ। ਤੇ ਕਰੀ ਸੱਸੀ ਠੀਕ ਪਤਾ। ਜਿਵੇਂ ਕਿ ਤੁਸੀਂ ਔਰਗੈਂਜਾ ਟਿਸ਼ੂ ਦੇ ਵਿੱਚ ਇੱਕ ਹੋਰ ਡਿਜ਼ਾਈਨ ਦੇਖ ਲਓ, ਜਿਹੜਾ ਕਿ ਚਾਰ ਸੌ ਤੀਹ ਦਾ ਉੱਨੀ ਮੀਟਰ ਆ ਤੇ ਤੇਈ ਕੁ ਰੁਪਏ ਦਾ ਤੁਹਾਨੂੰ ਪੈ ਰਿਹਾ ਪਰ ਮੀਟਰ ਦੇ ਹਿਸਾਬ ਨਾਲ। ਦੇਖੋ ਇੱਕ ਇਹਦੇ ਵਿੱਚ ਬਰੀਕ ਦੇ ਵਿੱਚ ਵੀ ਉਹ ਆ, ਤੇ ਜਿਹੜਾ ਕਿ ਦੋ ਸੌ ਪਚਾਸੀ ਦਾ ਉੱਨੀ ਮੀਟਰ ਆ ਤੇ ਤੁਹਾਨੂੰ ਪੰਦਰਾਂ ਕੁ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪੈ ਰਿਹਾ। ਬਾਕੀ ਕਲਰ ਵਗੈਰਾ ਇਹਦੇ ਵਿੱਚ ਵੀ ਸਾਰੇ ਅਵੇਲੇਬਲ ਨੇ, ਬਾਕੀ ਆ ਇਹਦੇ ਵਿੱਚ ਵੀ ਕਲਰ ਵਗੈਰਾ ਅਵੇਲੇਬਲ ਨੇ। ਬਾਈ ਚਾਂਸ ਫਿਰ ਵੀ ਤੁਹਾਡਾ ਕੋਈ ਕਲਰ ਨਹੀਂ ਮੈਚ ਕਰਦਾ ਤਾਂ ਇਹਨਾਂ ਕੋਲੇ ਵਾਈਟ ਲੈਸ ਵੀ ਹੁੰਦੀ ਹੈ ਇਹਦੇ ਨਾਲ ਦੀ, ਤੇ ਤੁਸੀਂ ਉਹ ਡਾਈ ਵੀ ਕਰਵਾ ਸਕਦੇ ਹੋ ਜੀ। ਬਾਕੀ ਡਿਜ਼ਾਈਨਿੰਗ ਤਾਂ ਇੰਨੀ ਜ਼ਿਆਦਾ ਕਿ ਲੈਸਾਂ ਦੀ ਕਿਵੇਂ, ਬਾਕੀ ਇੱਥੇ ਬਹੁਤ ਜ਼ਿਆਦਾ ਹੀ ਵੈਰਾਈਟੀ ਹੈ। ਮੈਂ ਬਾਰ-ਬਾਰ ਇਹੀ ਗੱਲ ਕਹਿ ਰਹੀ ਹਾਂ ਕਿ ਇੱਥੇ ਬਹੁਤ ਜ਼ਿਆਦਾ ਵੈਰਾਈਟੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਔਰਗੈਂਜਾ ਟਿਸ਼ੂ ਦੇ ਵਿੱਚ ਹੀ ਕਿੰਨੇ ਡਿਜ਼ਾਈਨ ਪਏ ਨੇ ਤੇ ਹਰੇਕ ਡਿਜ਼ਾਈਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਕਲਰ ਪਿਆ। ਕੋਈ ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਆਹ 'ਚ ਕਲਰ ਨਹੀਂ ਮਿਲਣਾ ਜਾਂ ਉਹ ਨਹੀਂ ਮਿਲਣਾ ਜਾਂ ਇੱਕ ਦੋ ਪੀਸ ਹੀ ਮਿਲਣੇ। ਜਿੰਨੀ ਮਰਜ਼ੀ ਕੁਆਂਟਿਟੀ ਤੁਸੀਂ ਲੈ ਸਕਦੇ ਹੋ, ਇੱਕ ਇੱਕ ਕਲਰ ਦੇ ਦਸ ਦਸ ਪੀਸ ਇੱਥੇ ਅਵੇਲੇਬਲ ਨੇ ਜੀ। ਬਾਕੀ ਉੱਪਰ ਪਾਈਪਿੰਗ ਆਈ ਨੇ ਜੀ, ਉਸ ਤੋਂ ਉੱਪਰ ਰਿਬਨ ਨੇ, ਜੇ ਤੁਹਾਨੂੰ ਕਿਸੇ ਨੂੰ ਰਿਬਨ ਵਗੈਰਾ ਚਾਹੀਦੇ ਨੇ, ਕਿਉਂਕਿ ਟਿਸ਼ੂ ਵਗੈਰਾ ਆਪਾਂ ਹੁਣ ਦੁਪੱਟਿਆਂ ਵਗੈਰਾ ਤੇ ਯੂਜ਼ ਕਰ ਲੈਂਦੇ ਹਾਂ। ਤੇ ਉਸ ਤੋਂ ਬਾਅਦ ਆ ਗਿਆ ਜਿਵੇਂ ਕਿ ਆਪਣਾ ਆਹ ਵਾਲੇ ਦੇਖੋ, ਟਿਸ਼ੂ ਦੇ ਵਿੱਚ ਇੱਕ ਨਵਾਂ ਡਿਜ਼ਾਈਨ, ਤਿੰਨ ਸੌ ਪਚਾਸੀ ਦੀ ਹੈ, ਸਤਾਈ ਮੀਟਰ ਤੁਹਾਨੂੰ ਰੋਲ ਜਿਹੜਾ ਪਊਗਾ। ਤੇ ਬਾਰ-ਬਾਰ ਮੈਂਸ਼ਨ ਕਰਦੀ ਹਾਂ, ਪੂਰਾ ਤੁਹਾਨੂੰ ਰੋਲ ਦੇ ਰੇਟ ਨੇ ਜੀ। ਤੇ ਸਤਾਈ ਮੀਟਰ ਇਹਦੇ ਵਿੱਚ ਹੋਊਗੀ। ਤੇ ਇਹਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਕਿੰਨੇ ਪਿਆਰੇ ਪਿਆਰੇ ਕਲਰ ਪਏ ਨੇ ਤੇ ਡਿਜ਼ਾਈਨ ਵੀ ਦੇਖੋ ਅਲੱਗ-ਅਲੱਗ ਨੇ। ਤੇ ਪੰਦਰਾਂ ਕੁ ਰੁਪਏ ਮੀਟਰ ਬੈਠਦੀ ਹੈ। ਤੇ ਦੋਨੇ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਨੇ ਤੇ ਅਲੱਗ-ਅਲੱਗ ਨੇ। ਹਰੇਕ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਤੇ ਕਲਰ ਮਿਲ ਜੂਗਾ। ਜਿਵੇਂ ਕਿ ਆਹ ਤਿੰਨ ਸੌ ਦੀ ਤੁਹਾਨੂੰ ਅਠਾਰਾਂ ਮੀਟਰ ਪੈ ਜੂਗੀ। ਦੇਖੋ ਇਹ ਵੀ ਕਿੰਨਾ ਸੋਹਣਾ ਡਿਜ਼ਾਈਨ ਆ ਤੇ ਤੁਸੀਂ ਆਪਦੇ ਸੂਟ ਨੂੰ ਆਪਦੇ ਅਕੋਰਡਿੰਗ ਕਸਟਮਾਈਜ਼ ਕਰ ਸਕਦੇ ਹੋ। ਇਹ ਸਤਾਰਾਂ ਕੁ ਰੁਪਏ ਮੀਟਰ ਬੈਠ ਜੂਗੀ। ਕਈ ਕਹਿੰਦੇ ਆ ਅਸੀਂ ਵਰਕ ਵਗੈਰਾ ਨਹੀਂ ਕਰਾਉਣਾ ਸੂਟਾਂ ਤੇ, ਉਹ ਜ਼ਿਆਦਾ ਕੋਸਟਲੀ ਪੈਂਦਾ, ਤੇ ਤੁਸੀਂ ਆਹ ਵਾਲਾ ਚੀਜ਼ ਯੂਜ਼ ਕਰ ਸਕਦੇ ਹੋ। ਦੇਖੋ ਆ ਕਿੰਨਾ ਸੋਹਣਾ ਡਿਜ਼ਾਈਨ ਆ, ਇਹ ਵੀ ਟਿਸ਼ੂ ਔਰਗੈਂਜਾ ਤੇ ਆ।
ਇਹ ਵੀ ਬਹੁਤ ਪਿਆਰਾ, ਇਹਦੇ ਵਿੱਚ ਵੀ ਕਲਰ ਵਗੈਰਾ ਦੇਖੋ ਕਿੰਨੇ ਹੀ ਪਏ ਨੇ। ਤੁਸੀਂ ਹਰੇਕ ਕਲਰ ਇੱਥੇ ਮੇਰੇ ਅਕੋਰਡਿੰਗ ਤਾਂ ਹਾਂ ਤੁਹਾਨੂੰ ਹਰੇਕ ਕਲਰ ਇੱਥੇ ਮਿਲ ਜੂਗਾ।
ਕਲਰ ਅਨਲਿਮਟਿਡ ਨੇ ਇਹਨਾਂ ਕੋਲ ਸਾਰੇ ਅਨਲਿਮਟਿਡ।
ਦੇਖੋ ਬਲੈਕ ਦੇ ਵਿੱਚ ਕਿੰਨੇ ਹੀ ਡਿਜ਼ਾਈਨ ਪਏ ਨੇ, ਜੁਆਇੰਟ ਪਈ ਆ, ਸਮੋਸਾ ਜਿਹਾ ਪਿਆ ਤੇ ਹੋਰ ਵੀ ਬਹੁਤ ਫਲਾਵਰ।
ਬਲੈਕ ਦੇ ਵਿੱਚ ਅੱਧੇ ਇੰਚ ਤੋਂ ਸਟਾਰਟ ਹੋ ਕੇ ਤੁਹਾਨੂੰ ਪੰਜ ਛੇ ਇੰਚ ਤੱਕ ਦੀ ਲੈਸ ਮਿਲ।
ਆਹ ਦੇਖੋ, ਹੂੰ ਦੇਖੋ ਕਿੰਨੇ ਸੋਹਣੇ ਫਲਾਵਰ ਵਾਲੇ ਡਿਜ਼ਾਈਨ ਪਏ ਨੇ, ਕਿਉਂਕਿ ਮੋਸਟਲੀ ਬਲੈਕ ਦੀ ਵੀ ਡਿਮਾਂਡ ਆ, ਵਾਈਟ ਦੀ ਵੀ ਡਿਮਾਂਡ ਆ ਹੁੰਦੀ ਆ।
ਹੂੰ
ਬਾਕੀ ਆਹ ਦੇਖੋ ਕਿੰਨੇ ਸੋਹਣੇ ਕਲਰ ਪਏ ਨੇ। ਇਹਨਾਂ ਨੂੰ ਇੱਕ ਸੌ ਵੀਹ ਦਾ ਤੁਹਾਨੂੰ ਅਠਾਰਾਂ ਮੀਟਰ ਦਾ ਰੋਲ ਪਊਗਾ ਜੀ। ਇਹਨਾਂ ਨੂੰ ਤੁਸੀਂ ਐਜ਼ ਏ ਪਾਈਪਿੰਗ ਵੀ ਯੂਜ਼ ਕਰ ਸਕਦੇ ਹੋ। ਤੇ ਬਾਕੀ ਹੋਰ ਜਿਵੇਂ ਉਹ ਵਾਈਟ ਜਿਗ ਜ਼ੈਗ ਵੀ ਪਈ ਆ ਉੱਥੇ, ਇਹਨਾਂ ਕੋਲ ਸੌ ਮੀਟਰ ਦਾ ਰੋਲ ਵੀ ਮਿਲ ਜਾਂਦਾ। ਜੇ ਤੁਸੀਂ ਛੋਟਾ ਰੋਲ ਲੈਣਾ ਤੁਹਾਨੂੰ ਉਹ ਵੀ ਮਿਲ ਜੂਗਾ, ਕਿਉਂਕਿ ਜਿਗ ਜ਼ੈਗ ਮੋਸਟਲੀ ਯੂਜ਼ ਹੁੰਦੀ ਰਹਿੰਦੀ ਆ।
ਜੁਆਇੰਟ ਲੈਸ ਦਿਖਾ ਦਿਓ ਵੀ ਐਂ ਡਿਜ਼ਾਈਨ ਪਾ ਸਕਦੇ ਹੋ। ਆਹ ਮੈਂ ਪਾਇਆ ਹੋਇਆ
<laughs> ਹਾਂਜੀ, ਤੇ ਇਹਦੀ ਕੀ?
ਆਹ ਲੈਸਾਂ ਦੱਸੋ ਜੀ ਪ੍ਰਾਈਸ। ਬਹੁਤ ਸੋਹਣਾ ਹੈ।
ਇਹਨਾਂ ਦੇ ਉੱਪਰ ਕਿੱਟਾਂ ਲੱਗੀਆਂ ਹੋਈਆਂ ਨੇ ਜੀ।
ਲੱਗੀਆਂ ਹੋਈਆਂ ਨੇ।
ਅੱਛਾ, ਇਹਦਾ ਕਿੱਦਾਂ ਮਤਲਬ?
ਇਹ ਦਸ ਗਜ ਇੱਕ ਹਜ਼ਾਰ ਚਾਲੀ।
ਦਸ ਬਾਈ
ਓਕੇ,
ਦਸ ਮੀਟਰ ਮਤਲਬ
ਹਾਂਜੀ।
ਇਹ ਦਸ ਮੀਟਰ ਇੱਕ ਹਜ਼ਾਰ ਚਾਲੀ,
ਇੱਕ ਹਜ਼ਾਰ ਚਾਲੀ ਦੀ ਦਸ, ਇੱਕ ਸੌ ਚਾਰ।
ਚਾਲੀ ਦਸ ਮੀਟਰ ਇੱਕ ਸੌ ਚਾਰ ਰੁਪਏ ਮੀਟਰ। ਜਿਵੇਂ ਕਿ ਦੇਖੋ ਵਾਈਟ ਦੇ ਵਿੱਚ ਇਹ ਤੁਹਾਨੂੰ ਇੱਕ ਸੌ ਚਾਰ ਰੁਪਏ ਮੀਟਰ ਬੈਠਦੀ ਹੈ, ਇੱਕ ਹਜ਼ਾਰ ਚਾਲੀ ਦੀ ਆ, ਦਸ ਮੀਟਰ ਇਹਦੇ ਵਿੱਚ ਹੁੰਦੀ ਆ ਰੋਲ ਦੇ ਵਿੱਚ।
ਬਹੁਤ ਸੋਹਣਾ ਡਿਜ਼ਾਈਨ।
ਜਿਵੇਂ ਕਿ ਇਹਦੇ ਵੀ ਤੁਹਾਨੂੰ ਜਿਹੜੇ ਡਿਜ਼ਾਈਨ ਨੇ ਉਹ ਅਲੱਗ-ਅਲੱਗ ਮਿਲ ਜਾਣਗੇ, ਬਹੁਤ ਡਿਜ਼ਾਈਨ ਨੇ ਇਹਦੇ ਵਿੱਚ ਵੀ। ਆ ਤਾਂ ਸੇਮ ਆ ਗਏ ਨਾ, ਅਲੱਗ-ਅਲੱਗ ਨੇ।
ਨਹੀਂ, ਅਲੱਗ ਅਲੱਗ ਰੇਟ,
ਹਾਂ, ਇਹਦੇ ਵਿੱਚ ਦੇਖੋ ਕਿੰਨਾ ਵਧੀਆ ਆ, ਤਾਂ ਇਹਦੇ ਨਾਲ ਦਾ ਹੀ same
according to design rate ਅਲੱਗ ਰਹੇਗਾ।
ਰੇਟ ਆ। ਫੇਰ ਔਰਗੈਂਜਾ ਦੀ ਹੀ ਆ ਗਈ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ। ਅੱਜ ਕੱਲ੍ਹ ਔਰਗੈਂਜਾ ਲੈਸਸ ਦੀ ਬਹੁਤ ਜ਼ਿਆਦਾ ਡਿਮਾਂਡ ਆ।
ਹੂੰ ਬਹੁਤ ਜ਼ਿਆਦਾ ਡਿਮਾਂਡ ਹੈ।
ਹੂੰ ਬਹੁਤ ਸੋਹਣੇ ਸੋਹਣੇ ਰੇਟ ਨੇ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਨੇ। ਵੈਸੇ ਆਪਾਂ ਲੈਣ ਜਾਈਏ ਤਾਂ ਬਹੁਤ ਜ਼ਿਆਦਾ ਹੁੰਦਾ। ਬਾਕੀ ਤੁਸੀਂ ਦੇਖ ਸਕਦੇ ਹੋ ਪਾਇਲ ਲੈਸ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਵੀ, ਇਹਨੂੰ ਵੀ ਤੁਸੀਂ ਪਾਈਪਿੰਗ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ ਤੇ ਸੂਟਾਂ ਤੇ ਡਿਜ਼ਾਈਨ ਵਗੈਰਾ ਬਣਾਉਣ ਲਈ ਵੀ ਯੂਜ਼ ਕਰ ਸਕਦੇ ਹੋ। ਪਝੱਤਰ ਦਾ ਤੁਹਾਨੂੰ ਰੋਲ ਮਿਲ ਜੂਗਾ ਤੇ ਇਹਦੇ ਵਿੱਚ ਪੱਚੀ ਮੀਟਰ ਦੀ ਪੈਕਿੰਗ ਹੋਊਗੀ ਤੇ ਇਹ ਤੁਹਾਨੂੰ ਤਿੰਨ ਕੁ ਰੁਪਏ ਮੀਟਰ ਬੈਠ ਜੂਗੀ। ਤੇ ਇਹਦੇ ਵਿੱਚ ਵੀ ਦੇਖੋ ਕਲਰ ਵਗੈਰਾ ਕਿੰਨੇ ਨੇ, ਹਰੇਕ ਕਲਰ ਤੁਸੀਂ ਲੈ ਸਕਦੇ ਹੋ। ਜੇ ਥੋੜੀ ਮੋਟੀ ਦੇਖੋ ਗੋਲਡਨ ਟੱਚ ਦੇ ਵਿੱਚ ਵੀ ਲੈਣੀ ਹੈ ਤੁਸੀਂ, ਇਹਦੇ ਵਿੱਚ ਗੋਲਡਨ ਟੱਚ ਵੀ ਆਇਆ ਹੋਇਆ ਤਾਂ ਥੋੜੀ ਜਿਹੀ ਰੇਟ ਹੋਰ ਹਾਈ ਹੋ ਜਾਣ ਹੋ ਜਾਣਗੇ। ਜਿੱਦਾਂ ਜਿੱਦਾਂ ਹੀ ਤੁਸੀਂ ਵੈਰਾਈਟੀ ਲਏਂਗੇ ਉਹਦੇ according rate up and down ਹੁੰਦੇ ਰਹਿਣਗੇ ਜੀ। ਬਾਕੀ ਆਜੋ ਆਪਾਂ ਚੱਲਦੇ ਹਾਂ ਇੱਧਰ ਨੂੰ, ਦੇਖਦੇ ਹਾਂ। ਜਿਵੇਂ ਕਿ ਆਹ ਰੋਲ ਦੇਖ ਸਕਦੇ ਹੋ ਤੁਸੀਂ ਇੱਕ ਸੌ ਦਸ ਦਾ ਅਠਾਰਾਂ ਮੀਟਰ ਆ ਤੇ ਇਹਦੇ ਵਿੱਚ ਵੀ ਕਲਰ ਵਗੈਰਾ ਤੁਹਾਨੂੰ ਬਹੁਤ ਮਿਲ ਜਾਣਗੇ। ਇਹਨੂੰ ਵੀ ਤੁਸੀਂ ਪਾਈਪਿੰਗ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ ਤੇ ਇਹਨੂੰ ਤੁਸੀਂ ਲੈਸਿਸ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਿੱਚ ਦੇਖੋ ਹੋਰ ਕਿੰਨੀ ਵੈਰਾਈਟੀ ਪਈ ਆ। ਬਾਕੀ ਜਿਵੇਂ ਕਿ ਆਹ ਰੋਲ ਪੈਂਤੀ ਰੁਪਏ ਦਾ ਤੇ ਇਹਦੇ ਵਿੱਚ ਪੱਚੀ ਮੀਟਰ ਤੁਹਾਨੂੰ ਹੋਊਗੀ ਇਹਦੇ ਵਿੱਚ, ਜਿਹੜੀ ਕਿ ਤੁਹਾਨੂੰ ਇੱਕ ਰੁਪਈਏ ਤੋਂ ਵੀ ਨੀਚੇ ਆ ਮਿਲ ਜੂਗੀ ਇਹ।
ਇਹਦੇ ਗੱਡੀ
ਪੈਂਤੀ ਪੱਚੀ ਤੇ ਇਹਦੇ ਵਿੱਚ ਵੀ ਤੁਸੀਂ ਕਲਰ ਵਗੈਰਾ ਦੇਖ ਸਕਦੇ ਹੋ, ਕਿੰਨੇ ਜ਼ਿਆਦਾ ਕਲਰ ਇੱਥੇ ਪਏ ਨੇ ਤੇ ਮਤਲਬ ਹਰੇਕ ਕਲਰ ਤੁਹਾਨੂੰ ਇੱਥੇ ਮਿਲ ਜੂਗੀ। ਤੇ ਆਹ ਵਾਲੀ ਜਿਹੜੀ ਤੁਹਾਨੂੰ ਇੱਕ ਰੁਪਏ ਦੀ ਲੈਸ ਪੈ ਰਹੀ ਆ, ਠੀਕ ਆ, ਇਹਨੂੰ ਤੁਸੀਂ ਪਾਈਪਿੰਗ ਦੀ ਤਰ੍ਹਾਂ ਵੀ ਯੂਜ਼ ਕਰ ਲਓ, ਇਹਨੂੰ ਤੁਸੀਂ ਲੈਸ ਦੀ ਤਰ੍ਹਾਂ ਵੀ ਯੂਜ਼ ਕਰ ਲਓ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਬਾਕੀ ਇਹਨਾਂ ਕੋਲੇ ਹੋਰ ਵੀ ਦੇਖੋ ਵਾਈਟ ਲੈਸਾਂ ਦੀ ਕਿੰਨੀ ਸਾਰੀ ਵੈਰਾਈਟੀ ਪਈ ਆ। ਬਾਈ ਚਾਂਸ ਜੇ ਕੋਈ ਵੀ ਕਲਰ ਤੁਹਾਨੂੰ ਨਹੀਂ ਮਿਲਦਾ ਤਾਂ ਤੁਸੀਂ ਇੱਥੋਂ ਡਾਈਏਬਲ ਵੀ ਕਰਵਾ ਸਕਦੇ ਹੋ। ਇਹ ਸਾਰੀ ਡਾਈਏਬਲ ਆ, ਜਿਹੜਾ ਵੀ ਕਲਰ ਤੁਹਾਨੂੰ ਚਾਹ ਅਵਲਾ ਤਾਂ ਮੇਰੇ ਅਕੋਰਡਿੰਗ ਤਾਂ ਇੱਥੋਂ ਤੁਹਾਨੂੰ ਕਲਰ ਮਿਲ ਹੀ ਜਾਣਾ। ਬਾਈ ਚਾਂਸ ਜੇ ਨਹੀਂ ਵੀ ਮਿਲਿਆ ਫਿਰ ਤੁਸੀਂ ਇਹਨਾਂ ਦੇ ਵਿੱਚੋਂ ਡਾਈ ਕੋਈ ਵੀ ਕਲਰ ਜਿਹੜਾ ਡਾਈ ਕਰਵਾ ਸਕਦੇ ਹੋ ਤੇ ਇਹਦਾ ਪ੍ਰਾਈਸ ਅਕੋਰਡਿੰਗ ਟੂ ਡਿਜ਼ਾਈਨ ਹੋਊਗਾ। ਬਾਕੀ ਬਹੁਤ ਵੈਰਾਈਟੀ ਹੈ ਇਹਨਾਂ ਕੋਲੇ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਬਾਕੀ ਹਰੇਕ ਕਲਰ ਤੁਹਾਨੂੰ ਇੱਥੇ ਮਿਲ ਜੂਗਾ। ਬਾਕੀ ਜਿਵੇਂ ਆਹ ਵਾਲੀ ਹੋਊਗੀ, ਇਹ ਜਿਵੇਂ ਮੁਸਲਮ ਹੋ ਗਿਆ ਨਾ ਵੈਲਵੇਟ ਲੈਸ, ਉਹਨਾਂ ਦਾ ਆਪਦੀ ਲਈ ਉਹਦੇ ਵਿੱਚ ਉਰਦੂ ਦੇ ਵਿੱਚ ਕੁਛ ਇੱਥੇ ਉੱਤੇ ਉਹ ਕਰਿਆ ਹੋਇਆ। ਤੇ ਬਾਕੀ ਇਹ ਦੁਪੱਟਿਆਂ ਤੇ ਜ਼ਿਆਦਾ ਯੂਜ਼ ਹੁੰਦੀ ਆ ਨਾ, ਦੁਪੱਟਿਆਂ ਤੇ ਕਾਫੀ ਯੂਜ਼ ਹੁੰਦੀ ਆ ਇਹ ਵਾਲੀ। ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ, ਔਰਗੈਂਜਾ ਦੇ ਹੋਰ ਡਿਜ਼ਾਈਨ ਵੀ ਨੇ, ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ। ਬਾਕੀ ਆ ਵਾਈਟ ਦੇ, ਬਾਕੀ ਆ ਮਿਰਰ ਵਾਲੇ ਜਿਹੜਾ ਪ੍ਰੋਪਰ ਪਾਰਟ ਆਪਾਂ ਆਪਣੇ ਦੂਸਰੇ ਚੈਨਲ ਦੇ ਉੱਤੇ ਪਾਇਆ ਹੋਇਆ, ਉਹਦੇ ਵਿੱਚ ਤੁਹਾਨੂੰ ਸਾਰੀ ਇਹਨਾਂ ਦੀ ਪ੍ਰੋਪਰ ਪ੍ਰਾਈਸ, ਰੇਟ ਤੇ ਡਿਜ਼ਾਈਨ ਤੁਹਾਨੂੰ ਪ੍ਰੋਪਰ ਦਿਖਾਏ ਹੋਏ ਨੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਉਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੀ ਤੇ ਤੁਸੀਂ ਬਾਇਓ ਦੇ ਵਿੱਚ ਚੈੱਕ ਕਰ ਸਕਦੇ ਹੋ। ਇਹਦਾ ਪਤਾ ਕਰਕੇ ਦੱਸਿਓ ਇੱਕ ਵਾਰ ਰੇਟ। ਆਹ ਦੇਖੋ ਜੀ, ਜਿਵੇਂ ਟਿਸ਼ੂ ਦੇ ਵਿੱਚ ਜਿਗ ਜੈਗ ਦੀ ਇੱਕ ਨਵੀਂ ਵੈਰਾਈਟੀ ਹੈ ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲਦੀ ਆ ਤੇ ਇੱਕ ਸੌ ਕਿੰਨੇ ਦਾ, ਪਚਾਸੀ ਦਾ ਸੀਗਾ ਤੇ ਇਹਦੇ ਵਿੱਚ ਅਠਾਰਾਂ ਮੀਟਰ ਆ ਤੇ ਸਾਢੇ ਕੁ ਦਸ ਰੁਪਏ ਮੀਟਰ ਤੁਹਾਨੂੰ ਇਹ ਲੈਸ ਬੈਠ ਜਾਂਦੀ ਹੈ। ਤੇ ਇਹਦੇ ਵਿੱਚ ਵੀ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ। ਤੇ ਬਸ ਮੈਂ ਤੁਹਾਨੂੰ ਬਾਰ-ਬਾਰ ਇਹੀ ਸੁਜੈਸਟ ਕਰਦੀ ਹਾਂ ਵੀ ਇੱਕ ਵਾਰ ਜ਼ਰੂਰ ਤੁਸੀਂ ਇੱਥੇ ਆ ਕੇ ਵਿਜ਼ਿਟ ਕਰੋ ਤੇ ਤੁਹਾਨੂੰ ਤੁਹਾਡੇ ਅਕੋਰਡਿੰਗ ਸਭ ਕੁਝ ਇੱਥੇ ਮਿਲ ਜੂਗਾ। ਬਹੁਤ ਵਧੀਆ ਵੈਰਾਈਟੀ ਹੈ ਇਹਨਾਂ ਕੋਲੇ। ਬਾਕੀ ਇਹਨਾਂ ਦਾ ਜਿਹੜਾ ਫੋਨ ਨੰਬਰ ਵਗੈਰਾ ਜਾਂ ਐਡਰੈਸ ਆ ਉਹ ਵੀਡੀਓ ਦੇ ਐਂਡ 'ਚ ਮੈਂਸ਼ਨ ਕਰ ਦੇਖ ਸਕਦੇ ਹੋ। ਇੱਥੇ ਪੈਚਿਸ ਇੱਕ ਸੌ ਚਾਲੀ ਦਾ, ਇੱਕ ਸੌ ਨੱਬੇ ਦਾ। ਬਾਕੀ ਇੱਥੇ ਨੈਕ ਦੇ ਵੀ ਪੈਚ ਵਗੈਰਾ ਤੁਹਾਨੂੰ ਮਿਲ ਜਾਣਗੇ ਤੇ ਲਟਕਣ ਵੀ ਬਹੁਤ ਤਰ੍ਹਾਂ ਦੇ ਮਿਲ ਜਾਣਗੇ, ਜਿਨ੍ਹਾਂ ਦੀ ਵੀਡੀਓ ਅਸੀਂ ਅਲੱਗ ਬਲੌਗ 'ਚ ਲੈ ਕੇ ਆਵਾਂਗੇ, ਕਿਉਂਕਿ ਹੁਣ ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਕਿਉਂਕਿ ਲੈਸਾਂ ਦੀ ਉਹ ਵੈਰਾਈਟੀ ਇਹਨਾਂ ਕੋਲੇ ਬਹੁਤ ਜ਼ਿਆਦਾ। ਤੇ ਬਾਕੀ ਦੋ ਹੋਰ ਚੈਨਲ ਨੇ ਆਪਣੇ, ਉਹਨਾਂ ਉੱਤੇ ਵੀ ਵੀਡੀਓ ਪਾਈਆਂ ਗਈਆਂ ਨੇ ਤੇ ਤੁਸੀਂ ਉਹਨਾਂ ਤੇ ਦੇਖ ਸਕਦੇ ਹੋ। ਤੇ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਵਰਕ, ਪਰਲ ਵਰਕ ਹੋਇਆ ਹੋਇਆ, ਪੈਚ ਵਗੈਰਾ ਇਹਨਾਂ ਕੋਲ ਅਵੇਲੇਬਲ ਨੇ। ਮਤਲਬ ਕਹਿਣ ਦਾ ਮਤਲਬ ਇਹ ਆ ਕਿ ਹਰੇਕ ਚੀਜ਼ ਤੁਹਾਨੂੰ ਇੱਥੇ ਮਿਲ ਜੂਗੀ। ਤੇ ਦੇਖੋ ਕਿੰਨਾ ਸੋਹਣਾ ਲੱਗਦਾ, ਜਿਵੇਂ ਦਾ ਮਰਜ਼ੀ ਤੁਸੀਂ ਸੂਟ ਆਪਦਾ ਰੈਡੀ ਕਰ ਸਕਦੇ ਹੋ। ਜੇ ਤੁਹਾਨੂੰ ਹੈਂਡ ਵਰਕ ਜਾਂ ਮਸ਼ੀਨੀ ਵਰਕ ਮਹਿੰਗਾ ਲੱਗਦਾ ਤਾਂ ਤੁਸੀਂ ਇੱਥੇ ਲੈਸਾਂ ਦੇ ਨਾਲ ਤੁਹਾਡਾ ਪੰਜ ਸੌ ਹਜ਼ਾਰ ਦੇ ਵਿੱਚ ਜੇ ਤੁਸੀਂ ਲੈਸ ਲਾਏਂਗੇ ਤਾਂ ਐਨ ਵਧੀਆ ਸੂਟ ਤਿਆਰ ਹੋ ਜਾਊਗਾ। ਬਾਕੀ ਤੁਹਾਡਾ ਤੁਸੀਂ ਜਿੰਨੇ ਘੱਟ ਬਜਟ 'ਚ ਵੀ ਲਾਉਣੀਆਂ ਨੇ, ਸਾਰੇ ਬਜਟ ਦੀਆਂ ਇੱਥੇ ਲੈਸਿਸ ਅਵੇਲੇਬਲ ਨੇ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਮੇਰੇ ਅਕੋਰਡਿੰਗ ਤੁਹਾਡਾ ਤੁਹਾਡਾ ਦੋ ਤਿੰਨ ਸੌ 'ਚ ਵੀ ਇੱਥੇ ਵਧੀਆ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ।
ਲਓ ਵੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰੀਆਂ ਲੈਸਾਂ ਦਿਖਾਈਆਂ ਨੇ, ਜਿਹੜੀਆਂ ਸਾਰੀਆਂ ਲੈਸਾਂ ਇਹਨਾਂ ਕੋਲ ਹੈਗੀਆਂ ਨੇ। ਬਾਕੀ ਤੁਹਾਨੂੰ ਮੈਂ ਨੰਬਰ ਸਕਰੀਨ ਦੇ ਉੱਪਰ ਚਲਾ ਆਨਾ, ਤੁਸੀਂ ਨੰਬਰ ਤੇ ਕਾਲ ਕਰਕੇ ਜਾਂ ਮੈਸੇਜ ਕਰਕੇ ਇਹਨਾਂ ਤੋਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਬਾਕੀ ਤੁਹਾਡਾ ਕੋਈ ਵੀ ਸਵਾਲ ਆ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਹੀ ਪੁੱਛ ਸਕਦੇ ਹੋ, ਬਾਕੀ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ। ਤੇ ਆਪਾਂ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਤੇ ਆਪਾਂ ਨੂੰ ਫੋਲੋ ਕਰਨਾ ਇੰਸਟਾ ਤੇ। ਤੇ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।